ਉਹ ਪੰਜਾਬੀ ਉਹ ਕੀ ਪੰਜਾਬੀ ਹੈ ਜਿਹਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਪਹਿਲਾਂ ਸਾਨੂੰ ਸਪਲਾਈ ਰੋਕਣੀ ਪਵੇ। ਪੰਜਾਬੀ ਉਹ ਹੋਣਾ ਚਾਹੀਦਾ ਕਿ ਨਸ਼ਾ ਮੇਰੇ ਸਾਹਮਣੇ ਪਰ ਮੈਂ ਨਹੀਂ ਪੀਣਾ, ਮੈਂ ਨਹੀਂ ਖਾਣਾ। ਉਹ ਹੁੰਦਾ ਹੈ ਆਪਣਾ ਕਰੈਕਟਰ, ਉਹ ਹੁੰਦਾ ਕਿਰਦਾਰ। ਸਰਕਾਰਾਂ ਤੇ ਪੁਲਿਸ ਤੇ ਜਾਂ ਆਮ ਲੋਕਾਂ ਦੇ ਉੱਤੇ ਬਲੇਮ ਕਰਨ ਨਾਲ ਕਦੀ ਜ਼ਿੰਦਗੀਆਂ 'ਚ ਤਰੱਕੀ ਨਹੀਂ ਮਿਲਦੀ ਹੁੰਦੀ। ਆਪਾਂ ਕਹਿੰਦੇ ਪੰਜਾਬ ਨਸ਼ਾ ਮੁਕਤ ਕਿਵੇਂ ਹੋਊਗਾ? ਮੈਂ ਕਹਿੰਦਾ ਇੱਕ ਸੈਕਿੰਡ 'ਚ ਹੋਊਗਾ। ਕਰਨ ਵਾਲੇ ਤਾਂ ਬਣੋ। ਕਰਨਾ ਕੀ ਹੈ? ਅਸੀਂ ਨਸ਼ਾ ਤਿਆਗਣਾ। ਉਹ ਤਾਂ ਸਾਡੇ ਤੋਂ ਤਿਆਗਿਆ ਨਹੀਂ ਜਾ ਰਿਹਾ। ਮੈਂ ਇੱਕ ਪਿੰਡ ਦੇ ਵਿੱਚ ਗਿਆ, ਉੱਥੇ ਪਿੰਡ ਦੇ ਵਿੱਚ ਮੈਂ ਸਾਰਿਆਂ ਤੋਂ ਹੱਥ ਖੜਾ ਕਰਾਇਆ। ਮੈਂ ਕਿਹਾ ਜੀ ਕੌਣ ਕੌਣ ਚਾਹੁੰਦਾ ਪੰਜਾਬ ਨਸ਼ਾ ਮੁਕਤ ਹੋਵੇ? ਸਾਰੇ ਪਿੰਡ ਨੇ ਹੱਥ ਖੜੇ ਕਰਤੇ। ਮੈਂ ਕਿਹਾ ਜੀ ਸਵੇਰੇ ਦਸ ਵਜੇ ਆਪਣੇ ਘਰਾਂ ਦੇ ਵਿੱਚੋਂ ਜਿੰਨਾ ਨਸ਼ਾ ਪਿਆ ਲਿਆ ਕੇ ਇੱਥੇ ਜਲਾ ਦਿਓ। ਇੱਕ ਨੇ ਵੀ ਹੱਥ ਨਹੀਂ ਖੜਾ ਕੀਤਾ। ਇਹ ਚਾਹੀਦਾ ਸਾਨੂੰ ਪੰਜਾਬ ਨਸ਼ਾ ਮੁਕਤ? ਅਸੀਂ ਆਪ ਤਾਂ ਨਸ਼ੇ ਤੋਂ ਬਚ ਨਹੀਂ ਸਕੇ ਤੇ ਅਸੀਂ ਗੱਲਾਂ ਕਰਦੇ ਹਾਂ ਨਸ਼ਾ ਮੁਕਤੀ ਪੰਜਾਬ ਦੀਆਂ। ਇਹ ਸਾਡੇ ਕਰੈਕਟਰ ਨੇ ਜਿਸ ਕਰਕੇ ਪੰਜਾਬ ਨਸ਼ਾ ਮੁਕਤ ਨਹੀਂ ਹੁੰਦਾ। ਅੱਜ ਮੈਂ ਤੁਹਾਡੇ ਕੋਲ ਖੜਾ ਬੱਚੋ, ਮੈਂ ਦਾਅਵੇ ਨਾਲ ਕਹਿੰਦਾ ਮੈਂ ਕਦੀ ਨਸ਼ਾ ਨਹੀਂ ਕੀਤਾ। ਮੈਂ ਤੁਹਾਨੂੰ ਕਹਿ ਸਕਦਾ ਨਸ਼ਾ ਨਾ ਕਰੋ। ਜਿਹੜਾ ਬੰਦਾ ਰਾਤ ਨੂੰ ਸ਼ਰਾਬ ਪੀਏ ਬਿਨਾਂ ਸੋ ਨਹੀਂ ਸਕਦਾ, ਜਿਹੜਾ ਸਵੇਰੇ ਅਫੀਮ ਖਾਏ ਬਿਨਾਂ ਸਮਾਜ ਦੇ ਵਿੱਚ ਕੰਮ ਨਹੀਂ ਕਰ ਸਕਦਾ, ਉਹ ਆ ਕੇ ਤੁਹਾਡੇ ਕੋਲ ਫੋਟੋ ਖਿਚਾ ਕੇ ਕਹਿੰਦਾ ਕਿ ਬੱਚਿਓ ਨਸ਼ਾ ਨਾ ਕਰੋ, ਉਹ ਦੋਗਲਾਪਣ ਹੈ। ਉਹੀ ਬੰਦਾ ਸ਼ਾਮ ਨੂੰ ਜਾ ਕੇ ਪੈਗ ਹੱਥ 'ਚ ਫੜ ਕੇ ਫੋਟੋ ਸੋਸ਼ਲ ਮੀਡੀਆ ਤੇ ਪਾਉਂਦਾ ਕਿ ਦੋਸਤਾਂ ਨਾਲ ਮੈਂ ਫਨ ਕਰ ਰਿਹਾ, ਸਵੇਰੇ ਉਹ ਬੰਦਾ ਨਸ਼ਾ ਮੁਕਤੀ ਦੇ ਉੱਤੇ ਗਿਆਨ ਦੇ ਰਿਹਾ ਸੀਗਾ। ਇਸ ਕਰਕੇ ਪੰਜਾਬ ਨਸ਼ਾ ਮੁਕਤ ਨਹੀਂ ਹੁੰਦਾ।